ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਰਾਈ ਤਰੂਈ ਹੋ ਰਹੀ ਹੈਗੀ ਸੁਬਾਹ ਸੁਬਾਹ। ਜਿੰਨਾ ਕੁ ਥਾਂ ਰਹਿੰਦਾ ਗਾ ਉਸ ਥਾਂ 'ਤੇ ਤਰਾਈ ਕਰੀ ਜਾਂਦੇ ਹਾਂ। ਨਾਲ ਦੀ ਨਾਲ ਮੋਟਰਸਾਈਕਲ ਵੀ ਧੋਤਾ। ਮੋਲਡਿੰਗ ਕੰਪਲੀਟ ਕਰਤੀ। ਅੱਜ ਦਾ ਤੇ ਕੱਲ੍ਹ ਦਾ ਰਹਿ ਗਿਆ ਕੰਮ। ਹੋ ਸਕਦਾ ਕੱਲ੍ਹ ਨੂੰ ਅੱਧੀ ਦਿਹਾੜੀ 'ਚ ਨਿਬੜ ਜੇ, ਨਹੀਂ ਸਾਰੀ ਦਿਹਾੜੀ 'ਚ ਤਾਂ ਨਿਬੜ ਹੀ ਜਾਣਾ। ਟੋਏ 'ਚ ਹੁਣ ਨਹੀਂ ਪਾਣੀ ਪਾਉਂਦੇ ਹੋਰ, ਇਹਨੂੰ ਸੁਕਾਵਾਂਗੇ, ਬੰਦ ਕਰਾਂਗੇ। ਆਹ ਮਸਾਲਾ ਪਿਆ ਇੰਨਾ, ਜਿਹੜਾ ਪਲਸਤਰ ਕਰਦਿਆਂ ਤੋਂ ਥੱਲੇ ਡਿੱਗ ਪੈਂਦਾ ਪਾਸੇ ਆਸੇ, ਉਹ ਜੰਮ ਗਿਆ ਅੰਦਰ ਮਿੱਟੀ 'ਤੇ। ਅਤੇ ਹੁਣ ਪੱਟ ਪੱਟ ਕੇ ਉਹ ਥੱਲੇ ਇੱਥੇ ਸਿੱਟਾਂਗੇ ਵਿੱਚ। ਮੋਟਰ ਬੰਦ ਕਰਨੀ ਆ। ਉਹ ਦੋ ਉਹ ਕੁੰਡੇ ਲਾਤੇ ਦੋ ਦੋ। ਛੱਡਦਾ ਵਲ ਪੈ ਗਿਆ।
ਮੁੜ ਕਹਿਣਾ ਫੁੱਟਿਆ ਗਾ। ਕਿਹੜਾ ਫਰਸ਼ ਲੱਗੂ ਮੇਰੇ ਹਿਸਾਬ ਨਾਲ। ਬਾਕੀ ਚੱਲਦੇ ਆਂਗੇ ਕਾਲਜ ਤੇ ਬਾਕੀ ਦੇ ਕੰਮਕਾਰ ਤੁਹਾਨੂੰ ਆ ਕੇ ਦਿਖਾਉਣੇ ਆ, ਤੇ ਵੀਡੀਓ ਨੂੰ ਲਾਸਟ ਤੱਕ ਦੇਖਿਆ ਕਰੋ। ਆ ਜਾਓ ਵੀ ਮਿੱਤਰੋ, ਦੇਖੀਏ ਫਿਰ ਅੱਜ ਕੀ ਕੀਤਾ ਮਿਸਤਰੀਆਂ ਨੇ। ਇੱਧਰੋਂ ਆਹ ਪਲਾਸਟਰ ਕਰਤਾ, ਆਹ ਸਲੈਬ ਜੀ, ਤੇ ਕੱਲ੍ਹ ਨੂੰ ਆਹ ਜਿਹੜੇ ਸਾਤੇ ਜਿਹੇ ਬਣਾ ਕੇ ਰੱਖੇ ਆ ਇਹ ਲਾ ਦੇਣਗੇ। ਕੱਲ੍ਹ ਦਾ ਦਿਨ ਦਾ ਕੰਮ ਰਹਿ ਗਿਆ, ਇੱਕ ਦਿਨ ਦਾ ਕੰਮ ਰਹਿ ਗਿਆ। ਆਹ ਵੀ ਇੱਧਰੋਂ ਗਲਾਂਗਾਂ ਗਲੂੰਗਾਂ ਜਿਹੀਆਂ ਕਰਤੀਆਂ ਪਲਾਸਟਰ। ਇੱਧਰਲਾ ਬਾਹਰ ਜਿਹਾ ਤਾਂ ਕੰਪਲੀਟ ਆ, ਆਹ ਥੱਲੋਂ ਰਹਿੰਦਾ, ਇਹ ਵੀ ਕਰਾਵਾਂਗੇ ਕੱਲ੍ਹ ਨੂੰ। ਟੁੱਟ ਭੱਜ ਜੀ ਆ ਜਿੰਨੀ ਵੀ ਉਹ ਸਾਰੀ ਕਰਾਉਣੀ ਆ। ਆਹ ਰਹਿ ਗਿਆ ਬਸ ਥੋੜ੍ਹਾ ਜਿਹਾ, ਤੇ ਪੌੜੀ, ਇੱਕ ਪੌੜੀ ਪਈ ਆ, ਉੱਤੋਂ ਥੱਲੋਂ ਪੌੜੀ ਪਲਾਸਟਰ ਕਰਨੀ ਆ। ਤਿੰਨ ਮਿਸਤਰੀ ਹੋਣਗੇ ਕੱਲ੍ਹ ਨੂੰ, ਦੋ ਲੱਗ ਜਾਣਗੇ ਪੌੜੀ 'ਤੇ ਤੇ ਇੱਕ ਲੱਗ ਜੂਗਾ ਟੁੱਟ ਭੱਜ 'ਤੇ, ਜਿਹੜੀ ਮਾੜੀ ਮੋਟੀ ਹੈਗੀ ਹੈਗੀ, ਜਿਵੇਂ ਆਹ ਹੋ ਗਿਆ, ਆਹ ਇਹ ਤੋੜ ਕੇ ਥੱਲੇ ਤੱਕ ਕਰਨਾ। ਤੇ ਪਰਸੋਂ ਫਿਰ ਬਜਰੀ ਵਾਲੇ ਆ ਜਾਣਗੇ, ਬਜਰੀ ਪਾਉਣ ਵਾਲੇ। ਇੱਕ ਆਹ ਸਲੈਬ ਪਈ ਹੈਗੀ ਰਸੋਈ ਵਾਲੀ, ਇਹ ਵੀ ਕੱਲ੍ਹ ਨੂੰ ਪਾ ਦੇਣਗੇ ਸਲੈਬ।
ਵੇਖੀ ਜੀ, ਫਿਰ ਮੈਨੂੰ ਇੱਕ ਸ਼ੱਕ ਵੀ ਪਿਆ, ਮੈਂ ਕਿਹਾ ਨਿਰਾ ਡੋਲੇ ਲੱਗਦਾ ਉੱਤੇ ਆ ਬਜਰੀ ਤੇ ਤੇ ਖੇਪਰ ਲੈਂਦਾ ਕਿੱਡੇ ਕਿੱਡੇ, ਵੇਖੀ ਜਮਾਂ ਨਿਰਾ
ਜਿਹੜਾ ਪਾ ਕੇ ਉਹ ਹਟ ਜਾਂਦਾ।
ਵਧੀਆ ਆਵੇ।
ਆਹ ਬਜਰੀ ਜੀ ਰਹਿੰਦ ਖੂੰਹਦ ਇਹ ਥੱਲੇ ਸਿੱਟ ਕੇ ਹੁਣ ਲਿਜਾ ਕੇ। ਇੱਧਰ ਮਸ਼ੀਨ ਵੀ ਖੋਲ੍ਹੀ ਪਈ ਆ। ਉੱਤੋਂ ਤਾਂ ਸੁੱਕ ਗਿਆ ਆਹ ਪਲਾਸਟਰ ਜਿਹਾ, ਸਾਫ ਸਾਫ ਹੋ ਗਿਆ, ਧੁੱਪ ਪੈਂਦੀ ਹੈ ਨਾ।
ਲਓ ਜੀ, ਸਾਫ ਸਫਾਈਆਂ ਚੱਲ ਰਹੀਆਂ ਕੋਠੇ ਦੀਆਂ, ਛੱਤ ਦੀਆਂ। ਆਹ ਸਿੱਟੀ ਜਾਂਦੇ ਆਗੇ ਥੱਲੇ। ਉਹ ਉੱਥੇ ਉਹ ਢੇਰ ਲਾਇਆ ਦਿਸ। ਬਾਕੀ ਪਾਸੇ ਪਾਸੇ ਸਾਰਾ ਹੋਇਆ ਵਾ ਪਲਸਤਰ। ਤੇ ਆਹੀ ਆਪਣੀ ਵੀਡੀਓ ਸੀ, ਕੱਲ੍ਹ ਦੀ ਵੀਡੀਓ 'ਚ ਮਿਲਦੇ ਹਾਂ ਹੁਣ। ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।